ਕੁੜੀਓ, ਮੇਰੇ ਨਾਲ ਗਾਉਣਾ ਤੁਸੀਂ, ਤੀਆਂ ਦਾ ਮੇਲਾ ਜਸ਼ਨ ਮਨਾਉਣਾ ਤੁਸੀਂ, ਅੱਜ ਦਾ ਦਿਨ ਯਾਦਗਾਰ ਕਰਨਾ ਹੈ। ਅੱਜ ਦਾ ਦਿਨ ਤੁਹਾਡੇ ਨਾਮ ਹੈ। ਕਿਹਦੇ ਨਾਮ ਹੈ? ਨਾਲ ਬੋਲਣਾ ਮੇਰੇ। ਅੱਜ ਦਾ ਦਿਨ ਕਿਹਦੇ ਨਾਮ ਹੈ? ਹਾਂ, ਤੋੜੋ ਫੋੜੋ, ਨੱਚੋ, ਗਾਓ, ਝੂਮੋ, ਹੈ ਨਾ ਵੀ ਬੱਚਿਓ? ਆਹ ਕਿੰਨੀਆਂ ਪਿਆਰੀਆਂ ਪਿਆਰੀਆਂ ਬੱਚੀਆਂ ਨੇ, ਬਹੁਤ ਹੀ ਪਿਆਰੀਆਂ ਬੱਚੀਆਂ ਨੇ। ਕੀ ਨਾਮ ਹੈ ਰਾਜੂ ਤੁਹਾਡਾ? ਹਾਂ, ਹੁਣ ਮੈਂ ਸਭ ਨੂੰ ਅਲੱਗ-ਅਲੱਗ ਪੁੱਛਣਾ ਪੈਣਾ ਮੈਨੂੰ। ਸੋ ਬਹੁਤ ਮੈਨੂੰ ਮਾਣ ਮਹਿਸੂਸ ਹੋ ਰਿਹਾ ਅੱਜ ਤੁਹਾਡੇ ਇੱਥੇ ਆ ਕੇ। ਇਦਾਂ ਹੀ ਪਿੰਡਾਂ 'ਚ ਤੀਆਂ ਕਰਾਉਂਦੇ ਰਹੋ, ਧੀਆਂ ਨੂੰ ਜਨਮ ਦਿਓ, ਧੀਆਂ ਨੂੰ ਪੜ੍ਹਾਓ ਲਿਖਾਓ। ਮੈਂ ਬਾਰ-ਬਾਰ ਤਾਂ ਕਹਿ ਰਹੀ ਹਾਂ ਕਿ ਧੀਆਂ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਕਿ ਮੁੰਡਿਆਂ ਨੂੰ ਜਨਮ ਨਾ ਦਿਓ, ਲੇਕਿਨ ਧੀਆਂ ਨੂੰ ਵੀ ਮੌਕਾ ਦਿਓ ਇਸ ਧਰਤੀ ਤੇ ਆਉਣ ਦਾ, ਕਿਉਂਕਿ ਧੀਆਂ ਬਹੁਤ ਜ਼ਰੂਰੀ ਨੇ। ਵੈਸੇ ਤਾਂ ਇੱਕ ਕਹਾਵਤ ਬਣੀ ਹੈ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਕਿਉਂ ਵੀ ਮੰਨਦੇ ਹੋ ਇਸ ਗੱਲ ਨੂੰ? ਧੀ ਨੂੰ ਜ਼ਰੂਰ ਪੜ੍ਹਾਓ ਲਿਖਾਓ, ਪੜ੍ਹਾਉਣੀਆਂ ਵੀ ਨੇ। ਸਿਰਫ ਜਨਮ ਨਹੀਂ ਦੇਣਾ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ, ਅੱਗੇ ਵੀ ਲੈ ਕੇ ਜਾਣਾ, ਤਾਂ ਕਿ ਹਰ ਸਾਲ ਇਦਾਂ ਹੀ ਤੀਆਂ ਦਾ। ਸੋ ਗੁਰਦੁਆਰਾ ਸਾਹਿਬ ਜੀ ਗੁਰੂ ਰਵਿਦਾਸ ਮਹਾਰਾਜ ਜੀ ਬੀਲਾ ਦਾ ਇਹ ਪਾਰਕ ਹੈ ਤੇ ਮੈਂ ਸਭ ਦੀ ਇੱਕ ਵਾਰੀ ਫਿਰ ਤੋਂ ਧੰਨਵਾਦੀ ਕਿ ਤੁਸੀਂ ਇੱਥੇ ਆਏ ਹੋ ਆਪਣਾ ਕੀਮਤੀ ਸਮਾਂ ਕੱਢ ਕੇ। ਆਪਣੇ ਆਪ ਤੇ ਇੱਕ ਵਾਰੀ ਫੇਰ ਤਾੜੀ ਮਾਰ ਲਓ। ਸੋ ਬੇਅੰਤ ਭੈਣੇ, ਹਾਂਜੀ ਹਾਂ, ਹੋਰ ਪਹਿਲਾਂ ਆਪਾਂ ਗਾ ਲਈਏ। ਤੁਸੀਂ ਮੇਰੇ ਨਾਲ ਗਾਣਾ ਗਾਉਣਾ ਜਿਹੜਾ ਮੇਰਾ ਬੱਬੂ ਮਾਨ ਜੀ ਨਾਲ ਗਾਣਾ ਆਇਆ ਸੀ, ਤੁਸੀਂ ਸੁਣਿਆ ਹੋਊਗਾ, ਚਿੱਟਾ ਚਾਦਰਾ ਜਿਪਸੀ ਕਾਲੀ ਸ਼ੌਕ ਸੋਹਣੀਏ ਨਾਰਾਂ ਦਾ, ਸ਼- ਸ਼ੌਕ ਸੋਹਣੀਏ ਯਾਰਾਂ ਦਾ। ਕਿਹਨੇ ਕਿਹਨੇ ਸੁਣਿਆ ਇਹ ਗਾਣਾ? ਕਿਸਨੇ ਗਾਈ ਹੈ, ਉਹ ਮੈਂ ਤੁਹਾਡੇ ਪਹਿਲਾਂ ਰੂਬਰੂ ਕਰੂੰਗੀ, ਉਹ ਤੋਂ ਬਾਅਦ ਫਿਰ ਆਪਾਂ ਗਿੱਧਾ ਪਾਵਾਂਗੇ, ਖਿੱਚਾਂਗੇ ਢੋਲ, ਬੋਲੀਆਂ ਤੇ ਵਜਾਇਓ। ਇਹ ਮੈਂ ਐਂਡ ਲਈ ਗਾਉਂਗੀ। ਲੈ ਲੈ ਵੇ ਮੁਰੱਬਾ ਰਾਜਸਥਾਨ, ਥਾਰੇ ਜਿਹੇ ਜੱਟ ਕਿੱਥੇ ਮਿਲਦੇ ਜਵਾਨ। ਇਹ ਲਾਈਨਾਂ ਤੁਸੀਂ ਸੁਣੀਆਂ ਹੋਣਗੀਆਂ। ਚਾਨਣੀਆਂ ਰਾਤਾਂ ਵੇਖ ਹੋ ਗਈਆਂ ਜਵਾਨ ਵੇ, ਕੱਕੀ ਜਿਹੀ ਜਵਾਨੀ ਉੱਤੇ ਪਾ ਦੇ ਕੋਈ ਨਿਸ਼ਾਨ ਵੇ, ਕੱਕੀ ਜਿਹੀ ਜਵਾਨੀ ਉੱਤੇ ਪਾ ਦੇ ਕੋਈ ਨਿਸ਼ਾਨ ਵੇ। ਇਹ ਬੱਬੂ ਮਾਨ ਜੀ ਨਾਲ ਮੇਰਾ ਗਾਣਾ ਆਇਆ ਸੀ, ਅੱਜ ਤੋਂ ਬਹੁਤ ਸਾਲ ਪਹਿਲਾਂ ਆਇਆ ਸੀ ਤੇ ਅੱਜ ਵੀ ਉਸ ਲੋਕ ਉਸ ਗਾਣੇ ਨੂੰ ਇੰਨਾ ਪਿਆਰ ਦੇ ਰਹੇ ਨੇ, ਗਾਣਾ ਟ੍ਰੈਂਡ ਕਰ ਰਿਹਾ। ਹੁਣ ਆਪਾਂ ਗਿੱਧਾ ਕਰਦੇ ਹਾਂ। ਹਾਂਜੀ। ਇਸ ਪਿੰਡ ਦੇ ਪੈਂਚੋ ਵੇ ਸਰਪੰਚੋ ਲੰਬਰਦਾਰੋ, ਕੀ ਮੈਂ ਲਿਆਇਆ ਚੰਨ ਸੌਂਦਾ ਤੇ ਵੱਡੀ ਮਾਮੀ ਜੈਲਦਾਰਨੀ, ਉਸ ਮਾਮੀ ਦੇ ਨਾ ਹੱਥ ਲੱਗ ਜਾਇਓ ਕਿ ਵੱਡੀ ਮਾਮੀ ਜੈਲਦਾਰਨੀ। ਹਾਂਜੀ, ਮੇਰੇ ਨਾਲ ਬੋਲੀਆਂ ਤੁਸੀਂ ਗਾਉਣੀਆਂ ਨੇ, ਇਹ ਅੱਜ ਤੁਹਾਡਾ ਦਿਨ ਹੈ, ਠੀਕ ਹੈ ਜੀ? ਕੱਲੀ ਕੱਲੀ ਬੋਲੀ ਮੇਰੇ ਨਾਲ ਤੁਸੀਂ ਗਾਉਣੀ ਹੈ। ਇੱਕ ਮੇਰੇ ਪਾਪਾ ਦਾ ਗਾਣਾ, ਮੈਂ ਕਹਿੰਦੀ ਸਭ ਨੇ ਜ਼ਰੂਰ ਸੁਣਿਆ ਹੋਊਗਾ ਇਹ ਗਾਣਾ। ਜਦੋਂ ਮੈਂ ਮਾਈਕ ਤੁਹਾਡੇ ਵੱਲ ਕਰੂੰਗੀ, ਮੇਰੇ ਨਾਲ ਗਾਉਣਾ ਹੈ। ਹਾਂਜੀ, ਕਿਹਨੇ ਸੁਣਿਆ? ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਮੈਂ ਕਹਿੰਦੀ ਨਜ਼ਾਰਾ ਆ ਗਿਆ। ਮੇਰੇ ਨਾਲ ਗਾਉਣਾ। ਬੇਬੇ ਫਿਰਦੀ ਏ ਕਾਲਜੋਂ ਹਟਾਉਣ ਨੂੰ, ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ। ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ ਤੇ ਚਿੱਤ ਵੀ ਨਿਰਾਸ਼ ਹੋ ਗਿਆ। ਹਾਂਜੀ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਹੋ ਗਈ ਫੇਲ ਮੈਂ ਪਲੱਸ ਟੂ ਚ ਬੇਬੀ। ਹਾਂਜੀ, ਤੁਸੀਂ ਕਿਹੜੇ ਚੰਨੇ ਨੇ ਕਿਹੜੇ ਫੱਟੇ ਚੱਕ ਤੇ? ਹਾਂਜੀ, ਚੰਨਾ ਕਿਹੜੇ ਡੀਸੀ ਲੱਗ ਗਿਆ। ਮੇਰੇ ਨਾਲ ਕਹਿਣਾ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ। ਉਹੀ ਗੱਲ ਕਰਤੀ ਨਾ, ਚੰਨਾ ਕਿਹੜਾ ਪਾਸ ਹੋ ਗਏ ਕਹੀ ਜਾਂਦੇ ਆ। ਤੁਸੀਂ ਕਹਿਣਾ ਚੰਨੇ ਨੇ ਕਿਹੜਾ ਫਟਿਆ, ਅੱਧੇ ਕਹਿੰਦਾ ਫੱਟੇ ਚੱਕਦੇ। ਹੁਣ ਤੁਸੀਂ ਕਹਿਣਾ ਚੰਨਾ ਕਿਹੜਾ ਡੀਸੀ ਲੱਗ ਗਿਆ। ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ, ਹੋ ਗਈ ਫੇਲ ਮੈਂ ਪਲੱਸ ਟੂ ਚ ਚੰਨਾ। ਬਸ ਫਿਰ ਚੰਨ ਵੀ ਚੜ ਗਿਆ। ਹੁਣ ਆਪਾਂ ਬੋਲੀਆਂ ਪਾਵਾਂਗੇ। ਇੱਕ ਦੋ ਤਿੰਨ ਚਾਰ। ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੋਲੇ ਨੀ ਬੰਬੀਹਾ ਬੋਲੇ। ਇੱਕ ਦੋ ਤਿੰਨ ਚਾਰ। ਹਾਏ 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 ਹਾਏ। ਤੇ ਚੱਕ ਤੇ ਬੇਬੇ ਨੇ ਫੱਟੇ ਚੱਕ ਤੇ, ਬੱਲੇ ਬੱਲੇ ਬੱਬੇ, ਬੇਬੇ ਨੇ ਆਪਣੀਆਂ ਤਾੜੀਆਂ ਲਾ ਦਿਓ। ਇਹ ਸਾਡੀ ਵਿਰਾਸਤ ਹੈ, ਇਹਨੂੰ ਅਸੀਂ ਸਾਂਭਣਾ ਹੈ। ਮਜ਼ਾ ਆ ਗਿਆ। ਇੱਕ ਮਾਈਕ ਹੋਰ ਦੋ, ਮੇਰੇ ਨਾਲ ਤੁਸੀਂ ਵੀ ਗਾਉਣਾ ਹੈ। ਹਾਂਜੀ, ਹਾਂ ਦੋ ਜੀ ਮਾਈਕ ਦੋ ਮੈਡਮ ਜੀ ਨੂੰ, ਮੀਤ ਮਾਨ ਸਾਹਿਬ ਨੂੰ ਮਾਈਕ ਦੋ, ਮਾਈਕ ਦੇ ਦਿਓ ਜੀ, ਮਾਈਕ ਦੇ ਦਿਓ ਮੈਡਮ ਨੂੰ। ਮੈਂ ਤੁਹਾਡੇ ਵਿੱਚ ਹੀ ਆ ਰਹੀ ਹਾਂ ਬੱਚਿਓ। ਹਾਂਜੀ, ਮੈਂ ਆ ਰਹੀ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਮੇਰੇ ਨਾਲ ਤੁਸੀਂ ਬੋਲੀਆਂ ਪਾਉਣੀਆਂ ਨੇ। ਸਰਕਲ ਬਣਾ ਲਓ ਕਿਉਂਕਿ ਆਪਾਂ ਨੱਚਣਾ ਹੈ, ਤੀਆਂ ਨੇ ਸਭ ਨੇ ਮਨਾਉਣੀ ਹੈ, ਇਹ ਨਹੀਂ ਵੀ ਅੱਧੇ ਲੋਕ ਰਹਿ ਗਏ ਅੱਧੇ ਮਨਾ ਲੈਣਗੇ। ਸਰਕਲ ਬਣਾ ਲਓ, ਮੇਰੇ ਨਾਲ ਗਾਉਣਾ ਤੁਸੀਂ। ਹਾਂਜੀ ਬਣਾ ਲਓ, ਆ ਜਾਓ ਆ ਜਾਓ ਆ ਜਾਓ ਸਾਰੇ। ਹਾਂਜੀ ਆਓ। ਸਰਕਲ ਮਤਲਬ ਗੋਲ ਘਤਾਰਾ ਬਣਾ ਲਓ। ਹੁਣ ਸਮਝ ਆ ਗਿਆ ਹੁਣ। ਹਾਂਜੀ, ਇੱਕ ਮਿੰਟ ਖੜ ਜਾਓ ਖੜ ਜਾਓ ਖੜ ਜਾਓ, ਜਨ ਸੈਲਾਬ ਆ ਗਿਆ, ਖੜ ਜਾਓ ਖੜ ਜਾਓ। ਹਾਂਜੀ ਮੇਰੇ ਨਾਲ ਗਾਉਣਾ। ਹਾਂਜੀ ਢੋਲੀ ਸਾਹਿਬ। ਇੱਕ ਦੋ ਤਿੰਨ। ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ, ਸਿਖਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ,
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ,
ਸ਼ਾਵਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਸ਼ਾਵਾ ਨੀ ਬੰਬੀਹਾ ਬੋਲੇ।
ਆ ਸਭ ਤੋਂ ਵੱਡਾ ਬੰਬੀਹਾ ਮੇਰਾ, ਆ ਲਓ ਓਏ ਹਾਏ, ਕਹਿੰਦੇ ਨਾ ਇੱਕ ਬੋਲੀ ਆ, ਦੇਖੋ ਪੁਰਾਣਾ ਕਲਚਰ ਹੈ ਜਿਹੜਾ ਪਹਿਲੀ ਜਿਹੜੀ ਗਿੱਧਾ ਨਾ ਪਾਉ ਰਨ ਬਾਬੇ ਦੇ। ਹਾਂਜੀ, ਮੈਂ ਬੋਲੀ ਗਾ ਦਿੰਨੀ ਆ। ਅਸੀਂ ਕਣਕ ਲਿਆਂਦੀ ਦੁਆਬੇ ਦੀ ਤੇ ਜਿਹੜੀ ਗਿੱਧਾ ਨਾ ਪਾਉ ਰਨ ਆਪੇ ਪਾ ਲਓ ਫਿਰ ਸਾਰੇ। ਹਾਂ, ਆ ਦੇਖੋ ਸਭ ਤੋਂ ਪਹਿਲਾਂ ਚਲੋ ਗਿੱਧੇ ਵਿੱਚ ਜਦ ਮੈਂ ਨੱਚਾਂ, ਬੱਲੇ ਹਾਏ,
ਗਿੱਧੇ ਵਿੱਚ ਜਦ ਮੈਂ ਨੱਚਾਂ,
ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ,
ਸੂਰਜ ਵੀ ਮੱਥਾ ਟੇਕਦਾ।
ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ।
ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।
ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ,
ਪਟਿਆਲਾ ਖੜ ਖੜ ਵੇਖਦਾ।
ਲੁਧਿਆਣੇ ਜੱਟੀ ਨੱਚੇ, ਲੁਧਿਆਣਾ ਖੜ ਖੜ ਵੇਖਦਾ। ਉਹ ਕਦੇ ਹੂੰ ਕਰ ਕਦੇ
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਉਹ ਗੇੜਾ ਦੇ ਦੇ। ਇਹਨੂੰ ਕਹਿੰਦੇ ਆ ਪਿਆਰ, ਅਸਲੀ ਪਿਆਰ ਹੈ, ਤੁਹਾਨੂੰ ਬਜ਼ੁਰਗਾਂ ਤੋਂ ਪਿਆਰ ਮਿਲਦਾ ਹੈ। ਹਾਂਜੀ ਬਈ, ਆਂਟੀ ਦੀ ਬੇਨਤੀ ਸੁਣ ਲਓ, ਬੋਲੋ ਜੀ।
ਘੇਰਾ ਕਰੋ ਗੋਲ।
ਉਹ ਗੋਲ ਘੇਰਾ ਕਰ ਲਓ, ਪੰਦਰਾਂ ਵੀਹ ਮਿੰਟ ਹੈਗੇ ਨੇ, ਚੰਗੀ ਤਰ੍ਹਾਂ ਨੱਚ ਲਓ।
ਹਾਂਜੀ, ਕੀ ਕਹਿੰਦੇ ਜੀ? ਉਹ ਪਾਲਕ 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 ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ। ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ। ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ। ਮੈਂ ਵੇੜੇ ਦੀ ਮਾਲਕ, ਵੇੜਾ ਖੁੱਲਾ ਕਰੋ।
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ,
ਬੋਲੇ ਨੀ ਬੰਬੀਹਾ ਬੋਲੇ,
ਕਰ ਦੁਪਹਿਰੇ ਅੰਦਰ ਤੇਰਾ ਪਤੰਦਰ ਨੀ ਬੰਬੀਹਾ ਬੋਲੇ।
ਬੋਲੇ ਨੀ ਬੰਬੀਹਾ ਬੋਲੇ, ਸ਼ਾਵਾ ਨੀ ਬੰਬੀਹਾ ਬੋਲੇ।
ਉਹ ਕਦੇ ਹੂੰ ਕਰਕੇ, ਕਦੇ ਹੂੰ ਕਰਕੇ, ਉਹ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮਟਿਆਰੇ ਲੰਮੀ ਬਾਂਹ ਕਰਕੇ।
ਉਹ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
ਹਾਂਜੀ। ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਮੈਂਡੀ ਜੀ।
ਚ ਨਾ ਜਾਣਦੀ,
ਤੇਰੇ ਜਿਹੇ ਨੂੰ ਵਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ।
ਤੇਰਾ ਮੇਰਾ ਬਣਦਾ ਨਾ ਮੈਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਆ ਮਾੜੇ ਜਿਹਾ ਇੱਕ ਮਿੰਟ ਹੱਥ ਜੋੜ ਕੇ ਬੇਨਤੀ ਹੈ ਢੋਲੀ ਸਾਹਿਬ, ਇੱਕ ਮਿੰਟ ਰੁਕ ਜਾਓ, ਇਹਨਾਂ ਨੂੰ ਵਿਹੜਾ ਖੁੱਲਾ ਕਰਾ ਲਈਏ। ਪਿੱਛੇ ਆਉਂਦਾ ਵਿੱਚ ਵੇਂਦਾ ਨਹੀਂ,
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਆਈ,
ਤੇਰੇ ਵਾਲੇ ਕਹਿੰਦਾ ਆਈ ਵੇ,
ਮੇਰਾ ਲੌਂਗ ਗਵਾਚਿਆ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਿਆ ਨਿਗਾਹ ਮਾਰਦਾ।
ਨਿਗਾਹ
ਮੇਰਾ ਲੌਂਗ ਵਾਜਾ।
ਆਜੋ ਯੋ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ,
ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਜਿਹੜੀਆਂ ਇੱਧਰ ਖੜੀਆਂ ਉਹ ਉੱਧਰ। ਆਜੋ ਕੁੜੀ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਓ ਆਜੋ ਕੁੜੀਓ ਨੀ ਤੁਹਾਨੂੰ ਗਿੱਧਾ ਵਾਜਾਂ ਮਾਰਦਾ।
ਕਦੇ ਹੂੰ ਕਰਕੇ, ਕਦੇ ਹੂੰ ਕਰਕੇ, ਉਹ ਕਿਹੜਾ ਦੇ ਮੁਟਿਆਰੇ ਲੰਬੀ, ਉਹ ਕਿਹੜਾ ਦੇ ਨੀ ਮੁਟਿਆਰੇ ਲੰਬੀ, ਕਿਹੜਾ ਦੇ ਦੇ ਨੀ ਮੁ- ਉਹ ਖੜ ਜਾਓ, ਖੜ ਜਾਓ। ਮੈਂ ਤੁਸੀਂ ਬੋਲੀਆਂ ਪਾਉਣੀਆਂ ਨੇ, ਅਸੀਂ ਤੁਹਾਡੇ ਨਾਲ ਨੱਚਣਾ ਹੈ। ਜਿਹੜਾ ਕੋਈ ਬੋਲੀ ਪਾਉਣਾ ਚਾਹੁੰਦਾ ਅੱਗੇ ਆਓ। ਕਿਉਂ ਆ ਆ ਜਾ, ਆ ਜਾ।
ਮੇਰੇ ਮੇਰੀ ਬੇਨਤੀ ਹੈ ਮੈਂਡੀ ਜੀ, ਤੁਸੀਂ ਤੁਸੀਂ ਵੀ ਅੱਗੇ ਚਲੇ ਜਾਓ, ਇਹਨਾਂ ਨੇ ਨਹੀਂ ਜਾਣਾ, ਤੁਸੀਂ ਉੱਥੇ ਇਕੱਲੇ ਆਪੇ ਆ ਜਾਣਗੇ।
ਮੈਂ ਲਾਈਟ ਤੇ ਚੜ ਜਾ।
ਨਹੀਂ, ਤੁਸੀਂ ਥੋੜੇ ਜਿਹਾ ਅੱਗੇ ਚਲੇ ਜਾਓ ਜੀ, ਉਹ ਬੂਟੇ ਕੋਲ ਚਲੇ ਜਾਓ ਆਪੇ।
ਮੈਂ ਕਿਹਾ ਹੱਥ ਜੋੜਦੇ ਆ, ਲੰਗਰ ਬਾਅਦ ਚੋਂ ਦਵਾਂਗੇ, ਪਹਿਲਾਂ ਕੋਈ ਆ, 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 ਆ। ਹਾਂਜੀ, ਆਪਣੀ ਬੋਲੀ ਪਾਊਗੀ। ਹਾਂ ਪਾ ਵੀ।
ਇੱਧਰ ਕੋਠਾ ਉਧਰ ਕੋਠਾ, ਵਿਚਾਰਲਾ ਕੋਠਾ ਚੋਪਿਆ। ਇੱਧਰ ਕੋਠਾ ਉਧਰ ਕੋਠਾ, ਵਿਚਾਰਲਾ ਕੋਠਾ ਚੋਪਿਆ। ਸੱਸ ਗਈ ਬਾਜ਼ਾਰ, ਸਹੁਰਾ ਰੋ ਪਿਆ।
ਖੁਸ਼ ਹੋਗਾ। ਮੈਂ ਕਿਹਾ ਜੀ ਸੱਸ ਬਾਜ਼ਾਰ ਜਾਵੇ ਤਾਂ ਸਹੀ। ਮੈਂ ਕਹਿੰਦੀ ਜੇ ਸਹੁਰਾ ਸਾਹਿਬ ਟਿਕ ਜਾਣ ਘਰੇ, ਗੱਲ ਸੱਚੀ ਹੈ ਕਿ ਨਹੀਂ? ਉਹਨਾਂ ਨੇ ਤਾਂ ਇੱਥੇ ਆ ਕੇ ਬਹਿ ਜਾਣਾ,
ਮੇਰੇ ਬੱਚਿਆਂ ਨੂੰ ਬੇਨਤੀ ਹੈ ਕਿ ਆਪਦੀਆਂ ਬੋਲੀਆਂ ਬਾਅਦ ਚ ਪਾ ਲਿਓ, ਉਹਨੇ ਗੱਡੀ 'ਚ ਬੈਠ ਜਾਣਾਗਾ, ਮੇਰੀ ਵੀ ਨਹੀਂ ਸੁਣਨੀ।
ਉਹਨਾਂ ਨੇ ਤਾਂ। ਮੈਂ ਕਿਹਾ ਜੀ ਪੰਜ ਮਿੰਟ ਹੋਰ ਅਰ ਜੋ ਕੋਈ ਹੋਰ ਬੋਲੀ ਪਾਉਣਾ ਚਾਹੁੰਦਾ? ਆਏ ਹਾਏ, ਆ ਜਾਓ, ਆ ਜਾ ਭਾਬੀ, ਝੂਠ ਲੈ ਪੀਂਘ ਹਲਾਰੇ ਲੈਂਦੀ, ਆ ਜਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ। ਮਹਾਰਾਜ ਆਪੀ ਮੱਚੇ ਕਾਲਜ ਪਨੀਰ ਦਾ, ਮਹਾਰਾਜਾ ਆਪੀ ਮੱਚੇ ਕਾਲਜ ਪਨੀਰ।
ਹਾਂਜੀ ਮਹਾਰਾਜ, ਜਦੋਂ ਅੱਡੀ
ਮੇਰੀ ਮੈਂਡੀ ਜੀ ਨੂੰ ਬੇਨਤੀ ਹੈ, ਮੇਰੀ ਮੈਂਡੀ ਜੀ ਨੂੰ ਬੇਨਤੀ ਹੈ ਜੀ, ਤੁਸੀਂ ਚਲੇ।
ਭੈਣੋ, ਪਹਿਲਾਂ ਮੈਡਮ ਦੀ ਗੱਲ ਵੀ ਸੁਣ ਲਓ, ਤੁਸੀਂ ਤਾਂ ਸੁਣਦੇ ਹੀ ਨਹੀਂ।
ਮੈਂਡੀ ਜੀ, ਮੈਨੂੰ ਮੇਰੀ ਬੇਨਤੀ ਹੈ ਜੀ, ਉੱਪਰ ਆ ਜਾਓ ਤੁਸੀਂ। ਚਲੇ।
ਲੈ ਲਓ ਜਾ ਬੱਲੀਆਂ ਲੈ ਲਓ, ਇੱਧਰ ਆਓ। ਸੱਸ ਨਾਲ ਆਈ, ਕਹਿੰਦੀ ਕੁੱਤੇ ਲੈ ਕੇ ਬੜੇ ਤਮਾਸ਼ੇ ਹੋਏ।
ਮੈਂਡੀ ਜੀ,
ਮੈਂ ਬੋਲੀ ਚਲੋ ਜੀ, ਮਜ਼ਾ ਆ ਰਿਹਾ।
ਮੈਂਡੀ ਜੀ, ਮੇਰੀ ਬੇਨਤੀ ਹੈ, ਉੱਪਰ ਆ ਜਾਓ, ਉੱਪਰ ਆ ਜਾਓ ਜੀ, ਉੱਪਰ ਆ ਜਾਓ।
ਆਪਾਂ ਦੋ ਸਟੇਜ ਤੇ ਕੇ ਬਹੁਤ ਤੁਸੀਂ ਮੈਨੂੰ।
ਸਟੇਜ ਖਾਲੀ ਕਰ ਦਿਓ ਜੀ, ਸਟੇਜ ਸਟੇਜ ਤੋਂ ਥੱਲੇ ਜੀ, ਪਲੀਜ਼ ਥੱਲੇ ਇੰਜੋਏ ਕਰੋ ਜੀ ਨੀਚੇ ਜਾ ਕੇ ਪਲੀਜ਼।
ਚਲੋ ਆ ਜਾਓ, ਆ ਜਾਓ। ਹਾਂਜੀ,
ਘੁੰਗਰੂਆਂ ਪਰਾਂਦੇ ਨੂੰ ਆਖ ਰਹੀ ਸਾਂ ਜਾਂਦੇ ਨੂੰ, ਆਖੀ ਵੇ ਕਲਾਰੀ ਨੂੰ ਦੇ ਦੇ ਡੱਬਾ ਫੁਲਕਾਰੀ ਨੂੰ, ਦੇ ਡੱਬਾ, ਦੇ ਡੱਬਾ ਫੁਲਕਾਰੀ ਨੂੰ, ਦੇ ਡੱਬਾ, ਦੇ ਡੱਬਾ।
ਆ ਚੱਲੇ ਸੀ, ਬਚ ਕੇ ਜ਼ਰਾ, ਬਚ ਕੇ ਪਟੋਲਿਓ, ਬਚ ਕੇ। ਹਾਂਜੀ, ਕਿਸੇ ਹੋਰ ਨੇ ਵੀ ਗਾਉਣਾ ਕੁਛ? ਕੋਈ ਆਪਣੀ ਮੈਨੂੰ ਸਟੇਜ ਤੇ ਚੜ੍ਹ ਜਾਣਾ ਸਾਰਿਆਂ ਨੇ ਮੈਨੂੰ ਲੱਗਦਾ। ਮੇਰੀ ਗੱਲ ਸੁਣੋ, ਜੇ ਕਿਸੇ ਨੇ ਬੋਲੀ ਪਾਉਣੀ ਤਾਂ ਹਾਂਜੀ ਪਾਓ।
ਓਕੇ। ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਤਾਂ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਅੱਗੇ ਜਾ ਕੇ ਮੜ ਆਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਅੱਗੇ ਜਾ ਕੇ ਮੜ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਚੜ ਬਦੇ ਚਾਂਦੀ ਦਾ, ਨਾ ਕੋਈ ਮਾਜਣ ਜਾਂਦੀ ਦਾ, ਨਾ ਕੋਲੇ ਮਜਾਜਣ ਜਾਂਦੀ ਦਾ, ਨਾ ਕੋਲੇ ਮਜਾਜਣ ਜਾਂਦੀ।
ਬਾਕੀਆਂ ਦਾ ਫੋਟੋ ਆਪਾਂ ਬਾਅਦ ਚੋਂ ਕਰਾਵਾਂਗੇ। ਤੁਸੀਂ ਤੀਆਂ ਮਨਾਉਣ ਆਏ ਹੋ ਕਿ ਫੋਟੋਆਂ ਖਿਚਾਉਣ ਆਏ ਹੋ? ਪਹਿਲਾਂ ਇਸ ਗੱਲ ਦਾ ਜਵਾਬ ਦਿਓ। ਹਾਂਜੀ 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 ਹਾਂਜੀ। ਓ ਹੋ ਹੋ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ, ਨੱਚਦੀ ਦੀ ਫੋਟੋ। ਤੂੰ ਮੇਰੀ ਤੋਰ ਵੇਖਣੀ, ਗਲ ਵਾਲੇ ਦੇ ਚਾਂਦੀ ਦਾ ਵੇ ਲੱਕ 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 ਹਿੱਲੇ ਮਜਾਜਣ। ਗਿੱਧੇ ਵਿੱਚ ਜਦ ਮੈਂ ਨੱਚਾਂ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ। ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂੰ ਤੀਆਂ, ਤੂੰ ਤੱਕ ਤੂੰ ਤੱਕ ਤੂੰ ਤੱਕ ਤੂੰ ਤੀਆਂ, ਉਹ ਤੇਰਾ ਮੱਥਾ ਬੜਾ ਸੋਹਣਾ, ਉੱਤੇ ਟਿੱਕਾ ਮਨ ਮੋਹਣਾ। ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂੰ ਤੀਆਂ, ਤੂੰ ਤੱਕ ਤੂੰ ਤੱਕ ਤੂੰ ਤੱਕ ਤੂੰ ਤੀਆਂ, ਉਹ ਤੂੰ ਤੱਕ ਤੂੰ ਤੱਕ ਤੂੰ ਤੱਕ ਤੂੰ ਤੀਆਂ।
ਹਈ ਜਮਾਲ, ਹਈ ਜਮਾਲ, ਹਈ ਜਮਾਲ।
ਬੋਲੇ ਨੀ ਬੰਬੀਹਾ ਬੋਲੇ,
ਬਾਬਾ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਬੋਲੇ ਨੀ ਬੰਬੀਹਾ ਬੋਲੇ, ਲੈ।
ਤੇਰੇ ਅੰਦਰ ਤੇਰਾ ਪਤੰਦਰ ਨੀ ਬੰਬੀ ਸ਼ਾਵਾ ਨੀ ਬੰਬੀ ਹੈ ਬੱਲੇ।
ਪੰਜ ਫੈਸ਼ਨ ਹੱਬ ਸਲੂਨ ਹੈ, ਅਕੈਡਮੀ ਹੈ। ਮੇਕਅਪ ਕਰਾਉਣਾ ਹੈ, ਮਹਿੰਦੀ ਲਵਾਉਣੀ ਹੈ, ਹੇਅਰ ਕਰਾਉਣੇ ਹੈ, ਜੋ ਜੋ ਕਰਾਉਣਾ ਹੈ, ਆਸ਼ੂ ਜੀ ਦੇ ਸਲੂਨ ਜਾਣਾ ਹੈ ਤੁਸੀਂ। ਇਹ ਭੈਣ ਹੈ ਆਪਣੀ, ਪਲੀਜ਼ ਇਹ ਇਹ ਤੋਂ ਬਾਅਦ ਸਾਰੇ ਉੱਥੇ ਚਲੇ ਜਿਓ, ਸਮਝ ਗਏ? ਨਹੀਂ, ਇਹ ਓਨਲੀ ਫਾਰ ਲੇਡੀਜ਼, ਇਹ ਵੀ ਸੁਣ ਲਓ। ਸੋ Janta Di Awaz ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਢੋਲੀ ਨੂੰ ਹਰ ਫੰਕਸ਼ਨ ਤੇ ਬੁਲਾਉਣਾ ਜੀ ਤੇ ਮੀਤ ਮਾਨ ਜੀ ਨੂੰ ਵੀ। ਸੋ ਇੱਕ ਤੀਆਂ ਦਾ ਮੇਲਾ ਜ਼ਰੂਰ, ਇੱਕ ਪਗੜੀ ਤੇ ਮੈਂ ਗਾਣਾ ਜ਼ਰੂਰ ਗਾਉਂਗੀ ਪੱਗ ਤੇ। ਹਾਂ, ਅੰਕ ਕਰੋ ਸੋਤਾ।
ਇੱਥੇ ਜੀ ਫਾਈਟ
ਕਰਾ ਲਓ, ਕਿਹਦੇ ਲਈ ਕਰਾਉਣੀ ਹੈ ਕਾਫੀ?
ਮੈਨੂੰ ਕਾਰਡ ਦੇ ਕੇ ਗਏ ਸੀਗੇ।
ਕਾਰਡ ਦਿਓ। ਸੋ ਅਮਨ ਬਿਊਟੀ ਪਾਰਲਰ ਬਰਨਾਲਾ ਤੋਂ, ਇਹ ਵੀ ਅਕੈਡਮੀ ਹੈ, ਬਹੁਤ ਅੱਛਾ ਸਲੂਨ ਹੈ, ਹੇਅਰ ਸਕਿਨ ਸਪੈਸ਼ਲਿਸਟ ਨੇ। ਜੋ ਵੀ ਸਿੱਖਣਾ ਚਾਹੁੰਦੇ ਨੇ ਤੁਸੀਂ ਜਾ ਸਕਦੇ ਹੋ। ਪਹਿਲਾਂ ਹੁਣ ਮੈਨੂੰ ਇੱਕ ਬੋਲੀ ਅਹ, ਗਾਣਾ ਗਾਉਣ ਦਿਓ।
ਹਲੇ ਹਲੇ
ਇਹ ਜਿੰਨੇ ਵੀ ਸਰਦਾਰ ਨੇ, ਕਿਉਂਕਿ ਤੀਆਂ ਜੇ ਕੁੜੀਆਂ ਦੀਆਂ ਨੇ ਤੇ ਸਰਦਾਰਾਂ ਦੀਆਂ ਵੀ ਨੇ। ਦੇਖੋ, ਸਰਦਾਰਾਂ ਦੀ ਸਰਦਾਰੀ ਹਮੇਸ਼ਾ ਕਾਇਮ ਰਵੇ ਦੀ। ਹਾਂਜੀ, ਸੋ ਇਹ ਸਰਦਾਰ ਜੀ ਭਾਜੀ ਲਈ ਬੋਲੀ। ਮੁੰਡਿਆਂ ਚ ਕੀ ਤੇ ਕੁੜੀਆਂ ਚ ਕੀ, ਉਹ ਬੰਦਿਆਂ ਚ ਕੀ ਤੇ ਬੁੜੀਆਂ ਚ ਕੀ,
ਮੁੰਡਿਆਂ ਚ ਕੀ ਤੇ ਕੁੜੀਆਂ ਚ ਕੀ, ਮੁੰਡਿਆਂ ਚ ਕੀ ਤੇ ਕੁੜੀਆਂ ਚ ਕੀ,
ਹਰ ਪਾਸੇ ਤੇਰੀ ਪਗੜੀ ਦੀ ਚੜ੍ਹ ਵੇ, ਕਿਵੇਂ ਚਿਣਦਾ ਸੋਹਣਿਆ, ਚਿਣਦਾ ਤੂੰ ਇਹਦੇ ਲੜ ਵੇ,
ਓਏ ਕਿਵੇਂ ਚਿਣਦਾ ਸੋਹਣਿਆ, ਚਿਣਦਾ ਤੂੰ ਇਹੋ ਜਿਹੇ ਲੜ ਵੇ, ਕਿਵੇਂ ਚਿਣਦਾ ਸੋਹਣਿਆ, ਚਿਣਦਾ ਤੂੰ ਇਹੋ ਜਿਹੇ ਲੜ ਵੇ, ਕਿਵੇਂ ਚਿਣਦਾ ਸੋਹਣਿਆ।
ਇਹਦੇ ਲੋਕਾਂ ਨੇ ਪੀਤੀ ਤੁਪਕਾ ਤੁਪਕਾ।
ਲੋਕਾਂ ਨੇ ਪੀਤੀ ਤੁਬਕਾ ਤੁਬਕਾ,
ਹਾਂਜੀ, ਥੋੜਾ ਫਾਸਟ ਕਰਾਂਗੇ। ਇੱਕ ਦੋ ਤਿੰਨ ਚਾਰ। ਲੋਕਾਂ ਨੇ ਪੀਤੀ ਤੁਪਕਾ ਤੁਪਕਾ,
ਲੋਕਾਂ ਨੇ ਪੀਤੀ ਤੁਬਕਾ ਤੁਬਕਾ,
ਮੈਂ ਤਾਂ ਪੀਤੀ ਬਾਟੇ ਨਾ, ਮੈਂ ਕਿਹਾ ਚੜ ਗਈ ਹੋਏ, ਮੈਂ ਕਿਹਾ ਚੜ ਗਈ ਹੋਏ,
ਚੜ ਗਈ ਓਏ ਸ਼ਰਾਟੇ ਨਾ, ਮੈਂ ਕਿਹਾ ਚੜ ਗਈ ਓਏ ਸ਼ਰਾਟੇ ਨਾ, ਮੈਂ ਕਿਹਾ ਚੜ ਸ਼ਰਾਟੇ ਨਾ, ਮੈਂ ਕਿਹਾ ਚੜ ਗਈ ਸ਼ਰਾਟੇ ਨਾ, ਚੜ ਗਈ ਓਏ ਸ਼ਰਾਟੇ ਨਾ, ਚੜ ਗਈ ਓਏ ਸ਼ਰਾਟੇ ਨਾ।
ਮੈਂ ਕਿਹਾ ਚੜ ਗਈ ਹੋਏ। ਇੱਕ ਵਾਰੀ ਫੇਰ ਹੋ ਗਈ ਫੇਲ, ਮੈਂ ਪਲੱਸ ਟੂ ਚ ਚੰਨਾ
ਕਿਹੜਾ ਪਾਸ ਹੋ ਗਿਆ
ਫੇਲ, ਮੈਂ ਪਲੱਸ ਟੂ ਚ ਚੰਨਾ,
ਚੰਨਾ, ਕਿਹੜਾ ਪਾਸ ਹੋ ਗਿਆ?
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ,
ਮਾਹੀ ਵੇ ਮਾਹੀ ਮੈਨੂੰ ਵੈਦ ਮੰਗਾ ਦੇ,
ਜਾਵੇ ਪਲਾਂ ਚ ਸਾਹ ਸੁੱਕਦਾ ਵੇ ਮੇਰਾ ਸੋਹਣਿਆ।
ਸੋਹਣਿਆ ਸੱਸ ਨੱਚੀਏ ਆ ਨੀ ਸੁਨੱਖੀਏ, ਸੱਸ ਨੱਚੀਏ ਆ ਨੀ ਨੱਚੀਏ, ਨੂੰ ਸੱਸ ਨੱਚੀਏ ਆ। ਪ੍ਰਿਆ ਪ੍ਰਿਆ ਆ ਜਾ ਉਰੇ। ਉਹ ਢਾਈਆਂ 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 ਨੂੰ ਸੱਸਾਂ ਨੇ ਬੜੀਆਂ ਰੌਣਕਾਂ ਲਾਈਆਂ ਨੂੰਹ ਤੇ ਸੱਸ ਨੇ, ਬੜੀਆਂ ਰੌਣਕਾਂ ਲਾਈਆਂ ਨੂੰਹ ਤੇ ਸੱਸ ਨੇ, ਬੜੀਆਂ ਰੌਣਕਾਂ ਲਾਈਆਂ ਨੂੰਹ ਤੇ ਸੱਸ ਨੇ। ਸੱਸ ਨੇ ਪਤਾ ਕੀ ਕਹਿੰਦਾ, ਕੀ ਕਹਿਣਾ ਪਤਾ? ਸ਼ੌਂਕ ਨਾਲ ਲਾ ਲੈਂਦੇ ਆ। ਓਏ ਅਸੀਂ ਤੀਆਂ ਵਿੱਚ ਹੱਤੀਆਂ ਵਿੱਚ ਗਿੱਧਾ ਵੀ ਪਾ ਲੈਂਦੇ ਆ, ਅਸੀਂ ਤੀਆਂ ਵਿੱਚ ਭੰਗੜੇ ਵੀ ਪਾ ਲੈਂਦੇ ਆ, ਭੰਗੜੇ ਵੀ ਪਾ ਲੈਂਦੇ ਆ, ਅਸੀਂ ਤੀਆਂ ਵਿੱਚ।
ਭੰਗੜੇ ਵੀ ਪਾ ਲੈਂਦੇ ਆ, ਅਸੀਂ ਤੀਆਂ ਵਿੱਚ ਭੰਗੜੇ ਵੀ ਪਾ ਲੈਂਦੇ ਆ, ਅਸੀਂ ਤੀਆਂ ਵਿੱਚ ਭੰਗੜੇ ਵੀ ਪਾ।
ਤੁਸੀਂ ਦੇਖੋ, ਕੋਈ ਵੀ ਦੁੱਖ ਹੈ, ਇੱਕ ਮਿੰਟ ਤੋਂ ਪਹਿਲਾਂ ਸੁਣਦੇ ਆ, ਸੁਣਦੇ ਕਿ ਨਹੀਂ? ਸੋ ਫਿਰ ਇਹਨਾਂ ਲਈ ਜ਼ੋਰਦਾਰ ਤਾੜੀਆਂ। ਆਪਣੀਆਂ ਧੀਆਂ ਭੈਣਾਂ ਨੂੰ ਹਮੇਸ਼ਾ ਸਪੋਰਟ ਕਰਿਆ ਕਰੋ। ਹਾਂਜੀ, ਡੀਜੇ।